ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਮਾਰਿਆ ਧਰਵਾਦ ਕਰਦਾ ਜਿੰਨਾ ਪੂਰਾ ਸਮਾਂ ਮੈਨੂੰ ਸੇਵਾ ਸੰਗਤ ਦੇ ਬਖਸ਼ੀ ਸੀ ਗੁਰੂ ਨੇ ਕਿਰਪਾ ਕਰਕੇ ਮੇਰੇ ਤੇ ਆਸਤਰ ਦੇ ਨਿਭਾਈ ਹੈ ਜੇ ਕੋ ਕੰਮ ਕਰਦੇ ਤੋਂ ਮੈਂ ਸੋਚੀ ਰਹੀ ਹੈ ਤਾਂ ਉਹ ਵੀ ਸੰਗਤ ਤੋਂ ਬਖੀ ਚਾਹਣਾ ਦੂਸਰਾ ਮੈਂ ਬੇਨਤੀ ਕਰਦਾ ਜਿਨਨੇ ਪਿਆਰ ਸਤਕਾਰ ਨਾਲ ਅੱਜ ਪ੍ਰਧਾਨਗੀ ਦੇ ਚੋਣ ਸ਼ਾਹ ਨਾਲ ਕੀਤੀ ਹੈ ਸਾਰੇ ਡੈਲੀਗੇਟ ਸਹਿਬਾਨ ਨੇ ਮੈਂ ਉਹਨਾਂ ਦਾ ਤਵਾਦ ਕਰਦਾ ਤੇ ਨਾਲ ਨੂੰ ਕੋ ਅਰਦਾਸ ਕਰਦਾ ਕਿ ਜੋ ਪ੍ਰਧਾਨ ਜੀ ਅੱਜ ਦੇ ਦੁਆਰਾ ਸੇਵਾ ਜਿਨਾਂ ਦਿੱਤੀ ਹੈ ਉਹਨੂੰ ਕਿਰਪਾ ਕਰੇ ਉਹਨਾਂ ਤੋਂ ਬੜੀ ਤਰੀਕੇ ਨਾਲ ਸੇਵਾ ਦਾਣ ਆਪ ਦਾ ਸਿੱਧਾ ਹੱਥ ਰੱਖ ਕੇ ਤਾਂ ਕਿ ਅਸੀਂ ਪੰਜਾਬ ਨੂੰ ਦੁਆਰਾ ਅਮਨ ਸ਼ਾਂਤੀ ਭਾਈਚਾਰਾ ਸੀ ਗੈਰਦਰਸ਼ੀ ਪੰਜਾਬ ਦੀ ਤਰੱਕੀ ਹੋਵੇ ਤੀਸਰਾ ਜੋ ਦਮਦਮਾ ਸਾਹਿਬ ਆ ਕਰਲ ਉਥੇ ਅਸੀਂ ਬੜੀ ਵੱਡੀ ਕਾਰਨਾਮ ਚ ਕਰ ਰਿਹਾ ਉਸ ਨਾਰਕਸ ਤੇ ਵੀ ਅਸੀਂ ਸਾਰੇ ਜਿਹੜੇ ਹੈ ਉਹ ਅਪੀਲ ਕਰਦੇ ਆ ਬਾਕੀ 25 ਤਰੀਕ ਨੂੰ ਬਾਦ ਸਾਹਿਬ ਦੀ ਵਰਸੀ ਅਸਲਾਨਾ ਉਹ ਜ਼ਿਲ੍ਹਾਵਾਰ ਪਾਸ ਜ਼ਿਲ੍ਹੇ ਦੇ ਕਾਇਬਲੋਂ ਅਤੇ ਬਾਕੀ ਉੱਥੇ ਹੋਏਗੀ ਇਹ ਸਾਰਾ 25 ਦਾ। ਸਾਰੇ ਵਪਾਰੀਆਂ ਨੂੰ ਉਤਪਾਦਕੀਆਂ ਨੂੰ ਪਹਾੜੋਂੋਂ ਆਗਰੂ ਜੀ ਕਾ ਖਾਲਸਾ ਵਾਇਟ ਜੀ ਕੀ ਫਤਿਹ। ਮੈਂ ਸਮੂੱਚੀ ਪੰਜਾਬੀਆਂ ਦਾ ਖਾਲਸਾਪਨ ਦਾ ਸ਼੍ਰੋਮਣੀ ਕਾਲੀ ਦਲ ਦੇ ਮੈਂਬਰਸ ਦਾ ਡੈਲੀਗੇਟ ਸਾਹਿਬ ਜਿਲ੍ਹੇ ਦੀ ਕਰਾਈਆਂ ਤੋਂ ਧੰਨਵਾਦ ਕਰਦਾ ਹੈ। ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਮੈਂ ਸਮੂੱਚੇ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ ਵਿਸ਼ਵਾਸ ਦਿਨਾ ਹੈ ਤੇ ਵਚਨ ਦਿਨਾ ਹੈ ਕਿ ਪੰਜਾਬ ਨੂੰ ਫਿਰ ਤੋਂ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ ਪੰਜਾਬ ਸਾਰੇ ਪੰਜਾਬੀਆਂ ਦਾ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਆ ਗੁਰੂਆਂ ਨੇ ਸਾਨੂੰ ਸਿਖਾਇਆ ਹੈ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਣਾ ਹੈ ਕੀ ਆ ਸੁਭਾ ਥੋੜਾ ਤੇ ਇੱਥੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਤੇ ਇੱਥੇ ਤਰੱਕੀ ਲਿਆਉਣੀ ਅਕਾਲੀ ਦਲ ਦਾ ਜੁਮਵਾਰਾ ਤੇ ਜੁਮਵਾਰੀ ਹੈ ਤੇ ਫਰਜ਼ ਹੈ ਸ਼੍ਰੋਮਣੀ ਅਕਾਲੀ ਦਲ ਸਹੀ ਮੈਨੇ ਤੋਂ ਅਸਲੀ ਵਾਰਿਸ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਅਕਾਲੀ ਦਲ ਦੇ 104 ਸਾਲ ਦੇ ਇਤਿਹਾਸ ਵਿੱਚ ਦੇਖ ਲਓ ਕੁਰਬਾਨੀਆਂ ਦਿੱਤੀਆਂ ਆਪਣੇ ਲੀਡਰਸ਼ਿਪ ਨੇ ਵਰਕਰਾਂ ਨੇ ਦੇਸ਼ ਵਾਸਤੇ ਪੰਜਾਬ ਵਾਸਤੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਤੇ ਆ ਜਿਹੜੀ ਜਮਵਰੀ ਗੈਤੀ ਦਿੱਤੀ ਗਈ ਹੈ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ